ਪੰਜਾਬ ਸਰਕਾਰ ਨੇ ਇਸ ਪੰਜਾਬ ਦੇ ਸਕੂਲਾਂ ਨੂੰ ਹਾਰ ਬਦਲਣ ਲਈ ਐਲਾਨ ਕੀਤਾ ਹੋਇਆ ਐਸੇ ਕਰੇਡਿਟ ਵਿੱਚ ਸਕੂਲਾਂ ਨੂੰ ਲਗਾਤਾਰ ਅਪਗ੍ਰੇਡ ਕਰਨ ਲਈ ਵੱਡੇ ਕਦਮ ਚੁੱਕੇ ਜਾ ਰਹੇ ਨੇ ਕੁਲਦੀਪ ਸਿੰਘ ਧਾਲੀਵਾਲ ਨੇ ਪਿੰਡ ਕਮਲਪੁਰਾ ਦੇ ਮੁਕਾਨ ਤੇੜਾ ਦੇ ਸਕੂਲਾਂ ਵਿੱਚ ਵਿਕਾਸ ਕਾਰਜ ਬੱਚਿਆਂ ਨੂੰ ਸਮਰਪਿਤ ਕੀਤੀ ਨੇ ਸਕੂਲ ਵਿੱਚ ਵਿਰਾਸਤੀ ਦੁੱਖਾਂ ਦੇ ਰੱਖ-ਰਖਾਵ ਲਈ 50000 ਰੁਪਏ ਦਿੱਤੇ ਨੇ ਕਿਰਤੀ ਪਰਿਵਾਰ ਹੁਸ਼ਾਪੁਰ ਬੱਚਿਆਂ ਕੋਲੋਂ ਨਗਦੀ ਦੇ ਕੇ ਉਹਨਾਂ ਨੂੰ ਸ਼ਾਹਦ ਕੀਤਾ ਹੈ ਕਾਨੂੰਨ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਜਨਾਲਾ ਹਲਕੇ ਦੇ ਤਿੰਨ ਪਿੰਡ ਕਮਲਪੁਰ ਮੁਕਾਨ ਤੇੜਾ ਵਿੱਚ ਪਹੁੰਚੇ ਤੇ ਪੰਜਾਬ ਸਰਕਾਰ ਵੱਲੋਂ ਸਕੂਲਾਂ 'ਚ ਲੱਖਾਂਵਾਰੀ ਲਾਗਤ ਨਾਲ ਕਰਵਾਈ ਗਈ ਵਿਕਾਸ ਕੰਮ ਬੱਚਿਆਂ ਨੂੰ ਸਮਰਪਿਤ ਕਿਤੇ ਇਸ ਮੌਕੇ ਬੱਚਾ ਤੇ ਪਿੰਡ ਵਾਸੀ ਨੂੰ ਖੁਦ ਸਿੰਘ ਢਾਲੀਵਾਲ ਨੇ ਮੁਬਾਰਕ ਬਾਤ ਦਿੱਤੀ ਅਤੇ ਕਹਿ ਕੇ ਉਹ ਜੋ ਸਰਕਾਰ ਨੇ ਉਹਨਾਂ ਦੀ ਨੇ ਕਿਹਾ ਸੀ ਉਹ ਕਰ ਦਿਖਾਇਆ ਕਿ ਬੱਚਿਆਂ ਦੇ ਵਿਕਾਸ ਲਈ ਇਸੇ ਤਰ੍ਹਾਂ ਕੰਮ ਚਾਲੀ ਰਹਿਣਗੇ ਸਦਾ ਭਗਵਾਨ ਸ੍ਰੀ ਗਮਾਨ ਜੀ ਵੱਲੋਂ ਜਿਹੜੇ ਸਾਡੇ ਮਾਨਜੋਗ ਬੁਖੰਤ ਦੀ ਉਹਨਾਂ ਵੱਲੋਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਹੀ ਬਦਲੇਗਾ ਪੰਜਾਬ ਵਿੱਚ ਜਿਹੜੀ ਸ਼ੁਰੂ ਕੀਤੀ ਹੈ ਉਦੋਂ ਉਹਨਾਂ ਨੇ ਪੰਜਾਬ ਵਿੱਚ ਕਰੋੜਾਂ ਰੁਪਈਆ ਜਿਹੜਾ ਪੰਜਾਬ ਦੇ ਸਕੂਲਾਂ ਦਾ ਬੁਨਿਆਦੀ ਢਾਂਚਾ ਠੀਕ ਕਰਨ ਵਾਸਤੇ ਜਿਹੜਾ ਦਿੱਤੇ ਜਿਸ ਪਿੰਡ ਦੇ ਵਿੱਚ ਆਪਾਂ ਬੈਠੇ ਕਮਲਪੁਰਾ ਪਿੰਡ ਹੈ ਵਿਧਾਨ ਸਭਾ ਹਲਕਾ ਜੀ ਨਾਲੇ ਦਾ ਇੱਥੇ ਵੀ ਮਾਨ ਸਾਹਿਬ ਨੇ 48 ਲੱਖ ਰੁਪਈਆ ਜਿਹੜਾ ਦਿੱਤਾ ਉਹ ਦੇਦਾਂ ਦੇ ਬਹੁਤ ਵਧੀਆ ਚਾਰ ਦਵਾਦੀ ਕਮਰਾ ਬਾਥਰੂਮ ਬਹੁਤ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਔਰ ਮੈਂ ਇੱਥੇ ਅੱਜ ਇਹਨਾਂ ਨੂੰ ਕਿਹਾ ਕਿ ਇਹ ਜਿਹੜਾ ਜਗ੍ਹਾ ਇਹਨਾਂ ਦੀ ਬਹੁਤ ਵਧੀਆ ਇਹਦਾ ਅੱਪਰ ਟੌਪ ਦਾ ਜਿਹੜਾ ਸਟੇਡੀਅਮ ਆ ਉਹ ਇੱਕ ਇੱਥੇ ਕੰਮ ਪੁੱਦੇ ਦੇ ਵਿੱਚ ਬੜਾਵਾਂਗੇ ਉਹਦੇ ਸਪਿਰਟ ਦੀ ਇੱਕ ਫਿਰਨੀ ਬਣਨ ਵਾਲੀ ਆ ਉਹ ਫਿਰਨੀ ਆਪਾਂ ਬੜਾਵਾਂਗੇ ਜੋ ਜੋ ਵੀ ਹੋਊਗਾ ਪਿੰਡ ਦਾ ਕਰਨਾ ਉਹ ਸਦਾ ਕੰਮ ਕਰਾਂਗੇ ਔਰ ਇਸ ਸਕੂਲ ਵਾਸਤੇ ਖਾਸ ਤੌਰ ਤੇ ਮੇਰਾ ਜਿਹੜਾ ਮਨ ਬਹੁਤ ਮਤਲਬ ਖੁਸ਼ ਹੋਇਆ ਮੈਂ ਪਿਛਲੇ ਪਿੰਡ ਵੀ ਗਿਆ ਸੀਗਾ ਉੱਥੇ ਵੀ ਬੋਰਡ ਸੀਗੇ ਤੇ ਇੱਥੇ ਵੀ ਪਿੱਪਲਾਂ ਦੇ ਥੱਲੇ ਇਹਨਾਂ ਦੇ ਸਟੇਜ ਲਾਈ ਆ ਦੋ ਪਿੱਪਲ ਨੇ ਤੇ ਮੈਂ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਕਿ ਮੈਂ ਤੁਹਾਨੂੰ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਜਿਹੜਾ 50000 ਰੁਪਇਆ ਦਊਂਗਾ ਜਿਹੜੇ ਤੁਹਾਡੇ ਸਕੂਲ ਦੇ ਵਿੱਚ ਰੁੱਖ ਲੱਗੇ ਆ ਖਾਸ ਤੌਰ ਤੇ ਪਿੱਪਲ ਲੱਗੇ ਆ ਇਹਨਾਂ ਦਾ ਵਖਰੇਖਾ ਕਰਨਾ ਇਹਨਾਂ ਨੂੰ ਕਦੀ ਵੀ ਨਹੀਂ ਕੱਟਣਾ ਭਾਵੇਂ ਜੋ ਮਰਜ਼ੀ ਹੋ ਜੇ ਇਹ ਰੁੱਖ ਜਿਹੜੇ ਆ ਬੋਰਡ ਪਿੱਪਲ ਟਾਲੀ ਕਿੱਕਾ ਦਾ ਤਰੇਕ ਨਮ ਇਹ ਸਾਡੇ ਸਾਧ ਹੈਰੀਟੇਜ ਦੇ ਇਹਨਾਂ ਨੂੰ ਸਾਂਭ ਕੇ ਰੱਖਣਾ ਉਹਦੀ ਰੱਖ-ਰਖਾ ਲਈ ਵੀ ਪੈਸੇ ਜਿਹੜੇ ਆ ਉਹ ਮੈਂ ਇਹਨਾਂ ਨੂੰ ਦਊਂਗਾ ਸੋ ਇਹ ਇਹ ਮੇਰਾ ਮਤਲਬ ਮਨ ਤੇ ਦਾ ਕੁਛ ਹੋਇਆ ਰਹੀ ਸਿੱਖਿਆ ਕ੍ਰਾਂਤੀ ਤਾਂ ਹੀ ਜਿਹੜਾ ਆਮ ਕਿਸਾਨ ਹੈ ਤੇ ਆਮ ਜਿਹੜਾ ਗਰੀਬ ਮਜ਼ਦੂਰ ਬੰਦਾ ਉਹਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਇੱਕ ਟੌਪ ਦਾ ਬੁਨਿਆਦੀ ਢਾਂਚਾ ਸਕੂਲਾਂ ਦੇ ਵਿੱਚ ਉਹ ਖੜਾ ਕਰਨ ਜਾ ਰਹੇ ਉਹ ਹੋ ਰਿਹਾ ਉਹਦੇ ਅਗਲੇ 22 ਮਹੀਨਿਆਂ ਦੇ ਵਿੱਚ ਵਿੱਚ ਕੋਈ ਵੀ ਚੀਜ਼ ਇਦਾਂ ਦੀ ਨਹੀਂ ਦਿੱਤੀ ਜਾਊਗੀ ਜਿਹੜੀ ਲੋਕ ਕਹਿਣਗੇ ਕਿ ਆ ਨਹੀਂ ਬੱਚਿਆਂ ਨੂੰ ਸਨਮਾਨ ਦਿੱਤਾ ਤੁਹਾਡੇ ਲੋਕਾਂ ਚ ਤਿੰਨ ਬੱਚਿਆਂ ਨੂੰ ਨਹੀਂ ਨਹੀਂ ਮੈਂ ਬੱਚਿਆਂ ਨੂੰ ਸਨਮਾਨ ਦਿੱਤਾ ਇੱਕ ਚਾਰ ਭੈਣ ਭਰਾ ਪੜ੍ਹਦੇ ਆ ਉਹਨਾਂ ਦਾ ਪਿਤਾ ਜਿਹੜਾ ਚਿਗਲਾਤ ਦੇ ਵਿੱਚ ਕੰਮ ਕਰਦਾ ਉਹ ਚਾਹੇ ਬੜਾ ਇੰਟੈਲੀਜੈਂਟ ਹੈ। ਉਹ ਚਾਹੇ ਅੰਦਰ ਵਿੱਚ ਆਪੋ ਵਿੱਚ ਕੰਪੀਟੀਸ਼ਨ ਹੈ ਕਿ ਅਸੀਂ ਪੜਨਾ। ਉਹ ਵੀ ਉਹਦਾ ਬੜਾ ਮਨ ਖੁਸ਼ ਹੋਇਆ ਮੈਂ ਆਪਣੀ ਤਨਖਾਹ ਦੇ ਵਿੱਚੋਂ ਉਹਨਾਂ ਨੂੰ 25-2500 ਰੁਪਇਆ ਜਿਹੜਾ ਉਹ ਦਿੱਤਾ। ਉਹ ਥੋੜਾ ਹੀ ਆ ਪਰ ਉਹ ਬੱਚਿਆਂ ਨੂੰ ਇਸ ਉਮਰ ਦੇ ਥੋੜਾ ਇਤਸ਼ਾਹ ਕਰਨ ਦੀ ਲੋੜ ਹੁੰਦੀ ਆ ਕਿ ਸਾਡਾ ਕੋਈ ਜਾਣਦੇ ਆ। ਕਿਉਂਕਿ ਉਹਨਾਂ ਦਾ ਪਿਤਾ ਜੀ ਅੱਜ ਵੀ ਕਾਮਲਪੁਰੇ ਤੋਂ ਅਮਦ ਸਾਹਿਬ ਜਿਹੜਾ ਚੈਗਲ ਦੇ ਉੱਤੇ ਨੌਕਰੀ ਕਰਨ ਜਾਂਦਾ। ਔਰ ਮੈਂ ਜਦੋਂ ਕਦੇ ਟਾਈਮ ਲੱਗਾ ਤਾਂ ਉਹਨੂੰ ਮਿਲੂੰਗਾ। ਸਲਾਮ ਹੈ ਸੋ ਜਿਹੜੇ ਪਿਤਾ ਜੀ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਪੜਾਦੇ ਇੰਨੀ ਇੰਨੇ ਥੋੜੀ ਪੈਸਿਆਂ ਦੇ ਨਾਲ ਆਪਣੇ ਬੱਚਿਆਂ ਨੂੰ ਪੜਾਉਣਾ ਉਹਨਾਂ ਦੇ ਅੰਦਰ ਉਹਨਾਂ ਦਾ ਪ੍ਰਵਾਦ ਜਿਹੜਾ ਇਸ ਪਿੰਡ ਦਾ ਜੂਨਾ ਤੋਂ ਸ਼ੰਕਦੂਗਾ ਕਾਉਂਪੂਰੇ ਦਾ ਸੋ ਉਹਨਾਂ ਬੱਚਿਆਂ ਨੂੰ ਜਦੋਂ ਵੀ ਕਦੀ ਲੋੜ ਪਊਗੀ ਉਹ ਵੀ ਉਹਨਾਂ ਦੀ ਮਤ ਕਰਾਂਗੇ ਆਪਾਂ ਦੇ ਬੱਚੇ ਪੜਾਉਣੇ ਆ ਗਰੀਬਾਂ ਦੇ ਬੱਚੇ ਪੜਨੇ ਚਾਹੀਦੇ ਆ ਮੈਂ ਇਸ ਗੱਲ ਕਿ ਉਹਨਾਂ ਬੱਚਿਆਂ ਦਾ ਸਲਮਾਨ ਹਾਂ ਮਕਾਮ ਤੇੜਾ ਦੇ ਵਿੱਚ ਮੀਂਹ ਹਾਂ ਮਕਾਮ ਤੇੜਾ ਉੱਥੇ ਵੀ ਉਤਕਰਣ ਕੀਤੇ ਅਸੀਂ ਐਕਚੁਅਲੀ ਕੀ ਕੀਤਾ ਕਿ ਅਸੀਂ ਸਾਦੇ ਹਲਕੇ ਦੇ ਵਿੱਚ ਪ੍ਰੋਗਰਾਮ ਬਣਾਇਆ ਕਿ ਸਵੇਰੇ ਤਿੰਨ ਸਕੂਲ ਤੇ ਸ਼ਾਮ ਨੂੰ ਤਿੰਨ ਪਿੰਡ ਜਿਹੜੇ ਆ ਜਿੱਥੇ ਜਿਹੜਾ ਜੁੱਧ ਨਸ਼ਿਆਂ ਦੇ ਵਿਰੁੱਧ ਉਹ ਅਸੀਂ ਕਰਦੇ ਆ ਰੋਜ਼ ਕੱਲ ਵੀ ਕੀਤਾ ਸੀ ਅੱਜ ਸ਼ਾਮੀ ਵੀ ਕਰਾਂਗੇ ਸੋ ਰੋਜ਼ੀ ਤੁਹਾਨੂੰ ਰੋਜ਼ੀ ਸੱਦਿਆ ਕਰਾਂਗੇ ਉਹ ਮੇਰੀ ਤੁਹਾਨੂੰ ਬੇਨਤੀ ਆ ਤੁਸੀਂ ਮੀਡੀਆ ਵਾਲੇ ਆਪਣੇ ਦੋਸਤ ਸਰ ਵੇਖ ਕੇ ਚੈੱਕ ਕਰਕੇ ਖਬਰ ਲਾਉਣੀ ਆ ਨਾ ਮੈਂ ਕਦੀ ਝੂਠ ਬਾਦਿਆ ਤੇ ਜੇ ਮੈਨੂੰ ਕੋਈ ਅਫਸਰ ਝੂਠ ਬਾਦੇ ਤਾਂ ਮੈਂ ਬਹੁਤ ਉਹਦੇ ਖਿਲਾਫ ਉਹਨਾਂ ਤੁਸੀਂ ਦੇਖਣਾ ਕਿ ਵਕਈ ਕੰਮ ਹੋਇਆ ਅਸੀਂ ਜੋ ਸਟੇਜ ਤੋਂ ਕਹਿੰਨੇ ਆ ਉਹ ਕੀਤਾ ਕਿ ਨਹੀਂ ਕੀਤਾ ਉਹ ਕਰਕੇ ਦਿਖਾਇਆ ਕਿ ਨਹੀਂ ਦਿਖਾਇਆ ਸਦਾ ਭਗਵਾਨ ਸਿੰਘ ਮਾਨ ਦੀ ਸਰਕਾਰ ਨੇ ਵਾਦਾ ਕੀਤਾ ਈ ਬਿਜਲੀ ਫਰੀ ਦੇਵਾਂਗੇ ਕਿਸਾਨਾਂ ਨੂੰ ਦੇਵਾਂਗੇ ਪੀਲੀ ਮੇਰੀ ਅਕਦੀ ਮੇਰੀ ਸਮਝਦੇ ਕੀ ਗੱਲ ਹੁਣ ਇਹ ਦੇਖੋ ਤੁਸੀਂ ਪਹਿਲੀ ਤੀਕ ਨੂੰ ਪਾਣੀ ਮੈਦੀ ਜਿਹੜਾ ਕਿਦਾਂ ਆਉਂਦਾ ਸਾਰੇ ਪੰਜਾਬ ਦੇ ਵਿੱਚ ਸੋ ਜਿਹੜੀਆਂ ਵੀ ਚੀਜ਼ਾਂ ਅਸੀਂ ਕਰਦੇ ਹਾਂ ਸਾਡੀ ਇੰਨਾ ਦਿਨਾਂ ਦੇ ਵਿੱਚ 8 ਘੰਟੇ ਬਿਜਲੀ ਨਹੀਂ ਮਿਲੀ ਹਾਂ ਕਦੀ ਮਿਲੀ ਦੱਸੋ ਤੁਸੀਂ ਬਿਜਲੀ ਮੇਰੀ ਹੱਥੀਂ ਦੀ ਮੇਰੀ ਜੋ ਜੋ ਵਾਦੇ ਕੀਤੇ ਸੀ ਸਿਸਟਮ ਠੀਕ ਐਕਚੁਅਲੀ ਕੀ ਆ ਕਿ ਪੰਜਾਹ ਸਾਲ ਇਕਾਲੀਆਂ ਦਾ ਕਾਂਗਰਸ ਦਾ ਰਾਜ ਰਿਹਾ ਤੇ ਬੜਾ ਕੰਮ ਖਰਾਬ ਹੋਇਆ ਹੁਣ ਅਸੀਂ ਸੱਚ ਸੱਚੇ ਸਿਸਟਮ ਨੂੰ ਠੀਕ ਕਰ ਰਹੇ ਹਾਂ ਜਿੱਤੇ ਆਪਾਂ ਨੂੰ 3 ਸਾਲ ਹੋਇਆ ਬੜਾ ਲੰਮਾ ਸਮਾਂ ਪੰਜਾਬ ਦੇ ਲੋਕਾਂ ਦਾ ਸੁਧਾਰ ਕਰਨ ਦੀ ਲੋੜ ਹੈ ਉਹ ਕਰਾਂਗੇ ਲੋਕ ਮੌਕਾ ਵੀ ਦੇਣਗੇ ਕੋਈ ਇੱਦਾਂ ਦੀ ਗੱਲ